ਹੂੰ ਕਹੀਆਂ ਤੇ ਵੇੜੇ ਲੈ ਕੇ ਖੁੱਲਾਂ ਤੇ ਜੋਬਨ ਟੇਕੇ तितਲੀਆਂ ਤੇ ਭੂਰੇ ਲੈ ਕੇ ਬਦਲਿਆ ਜੱਗ ਸਾਰਾ ਸੀ ਦੁਖੀਆਂ ਮਜਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ ਦੁਖੀਆਂ ਦਾ ਦਰਦ ਹੀ ਆ ਗਿਆ ਹੋਪੀ ਖਮਸ਼ਾ ਸਰਦਾ ਲੈ ਕੇ ਚਰਨਾਂ ਦੇ ਉੱਤੇ ਡੇਕੇ ਤੁਰ ਗਿਆ ਸੀ ਇਹ ਗੱਲ ਕਹਿ ਕੇ ਤੂੰ ਜਬਰ ਨੂ ਰਾਣੇਗਾ Hindu ਤੇ Musalman ਨੂੰ ਇੱਕੋ ਜਿਹਾ ਜਾਣੇਗਾ ਸਾਜੇਗਾ ਪੰਥ ਨਿਆਰਾ ਫੌਜੀ ਬਣ ਤੀਰ ਚਲਾਉਂਦੇ ਬਾਲਾਂ ਨੂੰ ਜੰਗ ਸਿਖਾਉਂਦੇ ਜੰਗਾਂ ਦੇ ਸੋਲੇ ਗਾਉਂਦੇ ਖੰਡਾ ਖੜਕਾਉਣਾ ਹੈ ਸਿੱਖੀ ਦਾ ਝੰਡਾ ਸਾਰੇ ਜਗ ਤੇ ਚਲਾਉਣਾ ਹੈ ਪਾਪਾ ਦਾ ਨਾਸ਼ ਕਰਾਂਗੇ ਸੋਰਜ ਜੀ ਦਾ ਸੰਤਾਨ ਸੋਰਜ ਜੀ ਦੀ ਖਾਤੇ ਖਬਰੇ ਦੇ ਦੇ ਕਾਤੇ ਨੂੰ ਅਸ਼ੀਰਵਾਦ ਦੇ ਦੋ ਕਾਤੇ ਨੂੰ ਅਸ਼ੀਰਵਾਦ ਦੇ ਦੋ ਕਾਤੇ ਨੂੰ ਹਮ ਕਹੀਓ ਤੇ ਵੇੜੇ ਲੈ ਕੇ ਖੁੱਲਾਂ ਤੇ ਜੋਬਨ ਟੇਕੇ तितਲੀਆਂ ਤੇ ਭੂਰੇ ਲੈ ਕੇ ਬਦਲਿਆ ਜਗ ਸਾਰਾ ਸੀ ਦੁਖੀਆਂ ਮਜਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ ਦੁਖੀਆਂ ਦਾ ਦਰਦੀ ਆ ਗਿਆ ਕੋਪੀ ਖੁਮਸ਼ਾ ਸਰਦਾ ਲੈ ਕੇ ਚਰਨਾਂ ਦੇ ਉੱਤੇ ਡਹਿ ਕੇ ਤੁਰ ਗਿਆ ਸੀ ਇਹ ਗੱਲ ਕਹਿ ਕੇ ਜ਼ਬਰ ਨੂਰਾਂੇਗਾ Hindu ਤੇ Musalman ਨੂੰ ਇੱਕੋ ਜਿਹਾ ਜਾਣੇਗਾ ਸਾਜੇਗਾ ਪੰਥ ਨਿਹਾਰਾ ਹੌਦੀ ਬਣ ਤੀਰ ਚਲਾਉਂਦੇ ਬਾਲਾਂ ਨੂੰ ਜੰਗ ਸਿਖਾਉਂਦੇ ਜੰਗਾਂ ਦੇ ਸੁੱਲੇ ਗਾਉਂਦੇ ਖੰਡਾ ਖੜਕਾਉਣਾ ਹੈ ਸਿੱਖੀ ਦਾ ਝੰਡਾ ਸਾਰੇ ਜੱਗ ਤੇ ਚਲਾਉਣਾ ਹੈ ਪਾਪਾ ਦਾ ਨਾਸ਼ ਕਰਾਂਗੇ ਸਾਰੀ ਜੀਤਾਂ ਸੰਤ ਸਾਰੀ ਜੀਫਤੇ ਅਮਰ ਜੀ ਦੇ ਕਰਤੇ ਨੂੰ ਅਸ਼ੀਰਵਾਦ ਦੋ ਕਾਤੇ ਨੂੰ ਅਸ਼ੀਰਵਾਦ ਦੇ ਦੋ ਕਾਤੇ ਨੂੰ ਮੁੱਖ ਘੀਆਂ ਤੇ ਬੇੜੇ ਲੈ ਕੇ ਖੁੱਲਾਂ ਤੇ ਜੋਬਨ ਟੇਕੇ तितਲੀਆਂ ਤੇ ਭੂਰੇ ਮਹਿ ਕੇ ਬਦਲਿਆ ਜੱਗ ਸਾਰਾ ਸੀ ਦੁਖੀਆਂ ਮਜਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ ਦੁਖੀਆਂ ਦਾ ਦਰਦ ਹੀ ਆ ਗਿਆ ਹੋਪੀ ਖਮਸ਼ਾ ਸਰਦਾ ਲੈ ਕੇ ਚਰਨਾਂ ਦੇ ਉੱਤੇ ਡਹਿ ਕੇ ਤੁਰ ਗਿਆ ਸੀ ਇਹ ਗੱਲ ਕਹਿ ਕੇ ਜਾਬਰ ਨੂੰ ਰਾਣੇਗਾ Hindu ਤੇ Musliman ਨੂੰ ਇੱਕੋ ਜਿਹਾ ਜਾਣੇਗਾ ਸਾਜੇਗਾ ਪੰਥ ਨਿਹਾਰਾ ਫੌਜੀ ਬਣ ਤੀਰ ਚਲਾਉਂਦੇ ਬਾਲਾਂ ਨੂੰ ਜੰਗ ਸਿਖਾਉਂਦੇ ਜੰਗਾਂ ਦੇ ਸੁਹਲੇ ਗਾਉਂਦੇ ਖੰਡਾ ਖਿੜਕਾਉਣਾ ਹੈ ਸਿੱਖੀ ਦਾ ਝੰਡਾ ਸਾਰੇ ਜਗ ਤੇ ਚਲਾਉਣਾ ਹੈ ਪਾਪਾ ਦਾ ਨਾ ਸ਼ਿਕਰਾਗੇ ਸਵਾਇਂ ਜੀ ਕਾ ਸੰਸਾਰ ਸਵਾਇਂ ਜੀ ਖਾਤੇ ਅਸਿਰਵਾਦ ਦੋ ਕਾਕੇ ਨੂੰ ਅਸ਼ੀਰਵਾਦ ਦੇ ਦੋ ਕਾਕੇ ਨੂੰ ਕਹਿੰਿਆ ਤੇ ਵੇੜੇ ਮਹਿਕੇ ਗੁੱਲਾ ਤੇ ਜੋ ਬਲਟੇ ਕੇ ਤਿਤਲੀਆਂ ਤੇ ਭੂਰੇ ਮਹਿਕੇ ਬਦਲਿਆ ਜਗ ਸਾਰਾ ਸੀ ਦੁਖੀਆਂ ਮਜਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ ਦੁਖੀਆਂ ਦਾ ਦਰਦੀ ਆ ਗਿਆ ਕੋਪੀ ਖੁਮਸ਼ਾ ਸਰਦਾ ਲੈ ਕੇ ਚਰਨਾਂ ਦੇ ਉੱਤੇ ਟਹਿ ਕੇ ਤੁਰ ਗਿਆ ਸੀ ਇਹ ਗੱਲ ਕਹਿ ਕੇ ਜਬਰ ਨੂ ਰਾਣੇ ਗਾ Hindu ਤੇ Musalman ਨੂੰ ਇੱਕੋ ਜਿਹਾ ਜਾਣੇਗਾ ਸਾਜੇਗਾ ਪੰਥ ਨਿਹਾਰਾ ਹੌਦੀ ਬਣ ਤੀਰ ਚਲਾਉਂਦੇ ਬਾਲਾਂ ਨੂੰ ਜੰਗ ਸਿਖਾਉਂਦੇ ਜੰਗਾਂ ਦੇ ਸੁਹਲੇ ਗਾਉਂਦੇ ਖੰਡਾ ਖੜਕਾਉਣਾ ਹੈ ਸਿੱਖੀ ਦਾ ਝੰਡਾ ਸਾਰੇ ਜੱਗ ਤੇ ਚਲਾਉਣਾ ਹੈ ਪਾਪਾ ਦਾ ਨਾਸ਼ ਕਰਾਂਗੇ ਸਵਾਗਤ ਜੀ ਦਾ ਸੰਤ ਸਵਾਗਤ ਜੀ ਖਾਤੇ ਅਸ਼ੀਰਵਾਦ ਦੋ ਕਾਕੇ ਨੂੰ ਅਸ਼ੀਰਵਾਦ ਦੇ ਦੋ ਕਾਕੇ ਨੂੰ